ਲੱਖੇ ਦੀ ਗੱਡੀ ਜੀ ਨੇ ਤੋੜੀ ਐ ਉਹਦਾ ਵੀਡੀਓ ਵੀ ਬਣਿਆ ਹੈ ਉਹਦੇ ਤੇ ਤੁਸੀਂ ਕੀ ਕਾਰਵਾਈ ਕਰਦੇ ਹੋ ਅਸੀਂ ਵੇਖ ਰਹੇ ਹਾਂ ਔਰ ਸਿਰਫ ਅਸੀਂ ਨਹੀਂ ਸਾਰਾ ਪੰਜਾਬ ਸਾਰੀ ਦੁਨੀਆ ਵੇਖ ਰਹੀ ਆ ਹਰ ਪੰਜਾਬੀ ਵੇਖ ਰਿਹਾ ਹੈ ਇਹ ਦੇਖਾਂਗੇ ਸਰਕਾਰ ਦੇ ਵੱਲੋਂ ਜੋ ਰਿਪਰੈਜ਼ੈਂਟੇਟਿਵ ਜੀ ਉਹ ਕਰਦੇ ਨੇ ਜਾਂ ਨਹੀਂ ਹੋਰ ਬੰਦਿਆਂ ਦਾ ਸਾਨੂੰ ਬਹੁਤ ਪਤਾ ਲੱਗਿਆ ਹੈ ਇਹ ਕਾਰਵਾਈ ਕਰਦੇ ਆ ਜਾਂ ਨਹੀਂ ਮੇਰੇ ਕੋਲ ਇੱਕ ਵੀਡੀਓ ਵੀ ਆਇਆ ਹੈ ਵੀਡੀਓ ਤਾਂ ਬਹੁਤ ਆਏ ਨੇ ਪਰ ਮੈਂ ਇੱਕ ਸ਼ੇਅਰ ਕਰੂੰਗਾ ਪੁਲਿਸ ਦੀਆਂ ਗੱਡੀਆਂ ਕੈਂਟਰਾਂ ਦੇ ਅੱਗੇ ਪਿੱਛੇ ਨਹੀਂ ਉਹਦੇ ਵਿੱਚ ਪ੍ਰਵਾਸੀ ਬਾਈ ਹੋਏ ਨੇ ਵਿਚਾਰੇ ਉਹਨਾਂ ਨੂੰ ਵੀ ਪਤਾ ਕਿ ਕਿਉਂ ਲੈ ਕੇ ਜਾ ਰਹੇ ਨੇ ਨਵੇਂ ਕੱਪੜੇ ਪੁਆਏ ਨੇ ਇੰਡਸਟਰੀ ਕਿਹੜੀ ਦੇ ਹੋ ਲਿਖਿਆ ਹੋਇਆ ਔਰ ਉਹਨਾਂ ਨੂੰ ਪੁਲਸ ਇੱਕ ਕੈਂਟਰ ਪਿੱਛੇ ਫਿਰ ਇੱਕ ਪਿੱਛੇ ਗੱਡੀਆਂ ਲੱਗੀਆਂ ਨੇ ਔਰ ਉੱਥੇ ਲੈ ਕੇ ਜਾ ਰਹੀਆਂ ਨੇ ਜਿੱਥੇ ਉਹ ਸਾਡਾ ਇੰਤਜ਼ਾਰ ਕਰ ਰਹੀ ਸੀ ਉੱਥੇ ਉਹਨਾਂ ਨੂੰ ਪੜਕਾਇਆ ਜਾ ਰਿਹਾ ਹੈ ਕਾਰਪਟ ਵੀ ਸ਼ੇ ਹੋਏ ਨੇ ਉੱਤੇ ਵੀ ਡੈਕੋਰੇਸ਼ਨ ਹੈ ਐਡਾ ਕਿਹੜਾ ਵਿਆਸ ਸੀ ਬੂੜੀਆਂ ਛੋਲੇ ਖਵਾਏ ਜਾ ਰਹੇ ਨੇ ਮਤਲਬ ਤੁਸੀਂ ਚਾਹ ਰਹੇ ਸੀ ਟਕਰਾਵ ਹੋਵੇ ਔਰ ਬਈ ਬੜੀ ਸਮਝ ਨਹੀਂ ਆਉਂਦੀ ਸਾਡੀ ਸਰਕਾਰ ਦੀ ਮਤਲਬ ਮੇਨ ਰੋਡਸ ਨਹੀਂ ਲਿੰਕ ਰੋਡਾਂ ਤੇ ਮੋਰਚੇ ਆਹ ਸੌਰੀ ਮੋਰਚੇ ਕਹਿ ਰਹੇ ਆ ਕਿ ਆ ਬੈਰੀਕੇਡ ਸਖਤ ਚੈਕਿੰਗ ਪਿੰਡਾਂ 'ਚ ਕਰੋ ਚੱਕਲੇ ਮੁੰਡੇ ਬੰਦੇ ਜਿਹੜੇ ਪਿੰਡਾਂ 'ਚ ਅਸੀਂ ਜਾ ਕੇ ਬੋਲੇ ਮੈਂ ਤੇ ਲੱਖਾ ਉੱਥੇ ਤਾਂ ਪਹਿਲਾਂ ਹੀ ਪੁਲਿਸ ਬਿਠਾਤੀ ਕਿੰਨੇ ਪਿੰਡਾਂ ਦੇ ਗੁਰਦੁਆਰਾ ਸਾਹਿਬ 'ਚ ਬਣਾਤੀ ਕਿ ਅਨਾਉਂਸਮੈਂਟ ਨਾ ਹੋ ਸਕੇ ਅਵਾ ਤੁਹਾਡੇ ਅਸੀਂ ਕੀ ਕਰ ਰਹੇ ਹਾਂ ڈاکੂ ਆਂ ਡਰੱਗ ਵਾਲੇ ਆਂ ਬਗਾਵਤ ਕਰ ਰਹੇ ਆਂ ਔਰ ਹਿਫਾਜ਼ਤ ਕਿਨਾਂ ਨੂੰ ਦੇ ਰਹੇ ਆਂ ਆ ਮੈਂ ਵੀਡੀਓ ਪਾਉਂਗਾ ਬੀਜੇ 31 ਮੁੱਦੇ ਲੈ ਕੇ ਆਏ ਸੀ ਤੁਹਾਡੇ ਸਾਹਮਣੇ ਕਿ ਮੁੱਦਿਆਂ ਤੇ ਰਾਜਨੀਤੀ ਹੋਵੇ ਮੁੱਦਿਆਂ ਤੇ ਸਰਕਾਰ ਬਣੇ ਨਹੀਂ ਤਾਂ ਆ ਸਰਕਾਰ ਜੋ ਕਰ ਰਹੀ ਹੈ ਨਾ ਇਹੋ ਜਿਹਾ ਕੁਸ਼ੀਦਦਾ ਪੌਣੇ 4 ਲੱਖ ਕਰੋੜ ਸਾਡੇ ਸਿਰ ਕਰਜ਼ਾ ਹੈ 1.5 ਲੱਖ ਕਰੋੜ ਸਾਡੀ ਇਨਕਮ ਹੈ ਪਿਛਲੀ ਵਾਰੀ ਇਹਨਾਂ ਨੇ ਕਰਜ਼ 18% ਤੇ ਲਿਆ ਕੀ ਹੋਇਆ ਅੱਗੇ ਜਾ ਕੇ ਕਿੱਥੋਂ ਤਨਖਾਹਾਂ ਦੇ ਪੈਸੇ ਹੋਣਗੇ ਕਿੱਧਰ ਕਿੱਧਰ ਜਾਊਗਾ ਪੰਜਾਬ ਸੋ ਸੋਚਿਆ ਕਰੋ ਜਦੋਂ ਵੋਟ ਪਾਓ ਮੁੱਦਿਆਂ ਤੇ ਵੋਟ ਪਾਓ ਮੁੱਦਿਆਂ ਤੇ ਅੰਦੋਲਨ ਕਰੋ ਮੈਨੂੰ ਸੱਚੀ ਅੰਦਾਜ਼ਾ ਨਹੀਂ ਹੋ ਰਿਹਾ ਜਾਂ ਮੈਨੂੰ ਸ਼ਬਦ ਨਹੀਂ ਮਿਲ ਰਹੇ ਮੈਂ ਕਿਵੇਂ ਧੰਨਵਾਦ ਕਰਾਂ ਤੁਹਾਡੇ ਸਾਰਿਆਂ ਦਾ ਮੈਨੂੰ ਖੁਸ਼ੀ ਪਤਾ ਕਿਉਂ ਹੋ ਰਹੀ ਹੈ ਮੈਨੂੰ ਲੱਗਦਾ ਸੀ ਕਿ ਜਿਸ ਦਿਨ ਅਸੀਂ ਪੰਜਾਬ ਵਾਲੇ ਜਾਂ ਪੰਜਾਬੀ ਸਾਰੀ ਗੱਲ ਉਹ ਵੀ ਜਦੋਂ ਅਸੀਂ ਮੁੱਦਿਆਂ ਤੇ ਆ ਜਾਾਂਗੇ ਨਾ ਤਾਂ ਅਸੀਂ ਕੁਛ ਨਾ ਕੁਛ ਆਪਦੇ ਲਈ ਪੰਜਾਬ ਲਈ ਲੈ ਲਾਂਗੇ ਬਸ ਆਹੀ ਕੋਸ਼ਿਸ਼ ਚੱਲ ਰਹੀ ਹੋਇਆ ਐ ਇੰਨੇ ਸਾਲਾਂ ਤੋਂ ਔਰ ਆ ਪਹਿਲੀ ਵਾਰ ਜੋ ਜਨਤਕ ਲੈਵਲ ਤੇ ਜਿਸ ਲੈਵਲ ਤੇ ਆਪਾਂ ਮੁੱਦੇ ਦੀ ਗੱਲ ਕੀਤੀ ਹੈ ਨਾ ਕਿ ਕੁਝ ਹੋਰ ਤਰ੍ਹਾਂ ਦੀਆਂ ਗੱਲਾਂ ਕਾਲੇ ਪਾਣੀ ਦਾ ਮੁੱਦਾ ਔਰ ਇਹਦੇ ਨਾਲ ਨਾਲ ਪੰਜਾਬੀਆਂ ਦੀ ਰਿਜ਼ਰਵੇਸ਼ਨ ਪਰਵਾਸੀ ਇੱਥੇ ਕੋਈ ਜ਼ਮੀਨ ਨਾ ਖਰੀਦ ਸਕਣ ਉਹਨਾਂ ਦੀ ਵੈਰੀਫਿਕੇਸ਼ਨ ਆਵੀ ਵਗੈਰਾ ਕਰ। ਇਹ ਪਹਿਲੀ ਵਾਰੀ ਹੋਇਆ ਅਸੀਂ ਮੁੱਦੇ ਦੀ ਲੜਾਈ ਤੇ ਆਏ ਔਰ ਉਸ ਲੜਾਈ ਦਾ ਪਹਿਲਾ ਪੜਾਅ 'ਚ ਜਿੱਤ ਹਾਸਲ ਕੀਤੀ। ਕਿਵੇਂ ਕੀਤੀ? ਥੋਡੇ ਕਰਕੇ। ਕੋਈ ਮੈਂ ਨਹੀਂ ਜਾਂ ਸਾਡੀ ਕਾਲੇ ਪਾਣੀ ਦੀ ਟੀਮ ਨਹੀਂ। ਤੁਸੀਂ ਤੁਸੀਂ ਹੋ। ਥੋਡੇ ਕਰਕੇ ਸਾਡੀਆਂ ਗੱਲਾਂ ਸੁਨੀਆਂ ਜਾਣਗੀਆਂ। ਥੋਡੇ ਕਰਕੇ ਸਾਡੀ ਕੋਈ ਗੱਲ ਮੰਨੀ ਜਾਊਗੀ। ਆਦਰਵਾਇਜ਼ ਨਹੀਂ। ਜਿੰਨੇ ਲੋਕਾਂ ਨੂੰ ਘਰਾਂ 'ਚ ਨਜ਼ਰਬੰਦ ਕੀਤਾ ਜਿੰਨੇ ਲੋਕਾਂ ਨੇ ਸਾਨੂੰ ਸੁਣਿਆ ਵੀ ਦੇਸ਼ ਵਿਦੇਸ਼ ਦੇ ਵਿੱਚ ਔਰ ਜਿੰਨੇ ਲੋਕ ਉੱਥੇ ਪਹੁੰਚੇ ਉਹਨਾਂ ਦਾ ਸਪੈਸ਼ਲੀ ਔਰ ਦੋ ਸਾਡੇ ਮੈਂਬਰ ਪਾਰਲੀਮੈਂਟਾਂ ਦੇ ਰਿਪਰੈਜ਼ੈਂਟੇਟਿਵ ਵਾਇ ਬਾਪੂ ਤਰਸੇਮ ਸਿੰਘ ਜੀ ਰਹੀ ਆਏ ਖਡੂਰ ਸਾਹਿਬ ਤੋਂ ਔਰ ਭਾਈ ਸਰਬਜੀਤ ਸਿੰਘ ਔਰ ਅੰਦੀ ਵਾਈਫ ਆਏ ਉੱਥੇ ਉਹਨਾਂ ਦੀ ਬਹੁਤ ਮਿਹਰਬਾਨੀ ਹਾਂ ਇੱਕ ਗੱਲ ਦਾ ਮੈਨੂੰ ਥੋੜਾ ਜਿਹਾ ਅਫਸੋਸ ਰਿਹਾ ਕਿ ਬਹੁਤ ਸਾਰੀਆਂ ਜਥੇਬੰਦੀਆਂ ਨੇ ਪੰਜਾਬ 'ਚ ਉਹਨਾਂ ਦੀ ਰਿਪਰੈਜ਼ੈਂਟੇਸ਼ਨ ਉੱਥੇ ਨਜ਼ਰ ਨਹੀਂ ਆਈ ਅਸੀਂ ਮਿਲੇ ਵੀ ਸੀ ਬਹੁਤ ਕਾਟਰੀ ਪ੍ਰੈਜੈਂਟੇਸ਼ਨ ਨਜ਼ਰ ਆਈ ਲੋਕਾਂ ਦੇ ਮੁੱਦਿਆਂ ਤੇ ਆਇਆ ਕਰੋ ਨਹੀਂ ਤਾਂ ਇੱਕ ਦੂਜੇ ਦਾ ਸਾਥ ਨਹੀਂ ਹੋਊਗਾ ਤਾਂ ਕੁਝ ਪੰਜਾਬ ਲਈ ਚੰਗਾ ਨਹੀਂ ਕਰ ਪਾਵਾਂਗੇ ਆਪਦੇ ਸਾਰੇ ਦੋਸਤ ਜਿਨ੍ਹਾਂ ਨੇ ਇਹਦੇ ਵਿੱਚ ਕੰਟਰੀਬਿਊਟ ਕੀਤਾ ਮੇਰਾ ਦੋਸਤ ਆ ਕੈਮਰੇ ਦੇ ਪਿੱਛੇ ਬੈਠਾ ਜੋ ਇਹ ਵੀ ਔਰ ਬਾਕੀ ਸਾਰੇ ਵੀ ਉਹਨਾਂ ਦੀ ਬਹੁਤ ਬਹੁਤ ਮਿਹਰਬਾਨੀ ਕਿ ਤੁਸੀਂ ਜਿਵੇਂ ਨਾਲ ਖੜੇ ਹਾਂ ਅਸੀਂ ਉਹ ਚੀਜ਼ਾਂ ਕਰ ਕਰ ਪਾਏ ਪਤਾ ਕੀ ਹੁੰਦਾ ਕਿਸੇ ਵੀ ਮੁੱਦੇ ਨੂੰ ਲੈ ਕੇ ਜਾਂ ਅੰਦੋਲਨ ਨੂੰ ਲੈ ਕੇ ਉਹਦੇ ਤਿੰਨ ਸਟੇਜਸ ਹੁੰਦੀਆਂ ਨੇ ਪਹਿਲੀ ਸਟੇਜ ਹੈ ਉਹਦੇ ਬਾਰੇ ਸਹੀ ਸੋਚਣਾ ਉਹਨੂੰ ਖੜਾ ਕਰਨ ਦੀ ਗੱਲ ਤੇ ਲੈ ਕੇ ਆਉਣਾ ਫਿਰ ਉਹਨੂੰ ਲੋਕਾਂ ਦੇ ਵਿੱਚ ਫੈਲਾ ਦੇਣਾ ਇਹ ਇਹਦੇ ਨਾਲ ਪਹਿਲੇ ਪੜਾਅ 'ਚ ਜੁੜੀ ਹੋਈ ਗੱਲ ਹੈ ਕੱਲ ਆਪਾਂ ਉਹਨੂੰ ਇੱਕ ਜਨਤਕ ਮਸਲਾ ਬਣਾਤਾ ਤੁਸੀਂ ਕਹਿ ਲਓ ਆਪਾਂ ਦੂਜੇ ਪੜਾਅ ਨੂੰ ਅਚੀਵ ਕਰ ਲਿਆ ਤੀਜਾ ਪੜਾਅ ਪੜਾਅ ਹੋਗਾ ਜਦੋਂ ਪੂਰੀ ਦੁਨੀਆ ਦੇ ਮਦਦ ਨਾਲ ਸਰਕਾਰਾਂ ਤੋਂ ਆਪ ਇਹਨੂੰ ਜੜ ਤੋਂ ਪੱਟ ਦਿਆਂਗੇ ਸੜ ਦਿਆਂਗੇ ਪੁੱਟ ਕੇ ਸਾਡੇ ਪਾਣੀ ਕਲੀਨ ਹੋ ਜਾਣਗੇ ਮਟੋ ਦੇ ਲਈ ਸਾਨੂੰ ਇੱਕ ਲੰਬੀ ਲੜਾਈ ਹੈ ਖੜਨਾ ਪਊਗਾ ਲੰਬੀ ਕਿਵੇਂ ਤੁਹਾਨੂੰ ਮੈਂ ਥੋੜਾ ਜਿਆਦਾ ਦੱਸ ਦਿਆਂ ਕੱਲਾ ਬੁੱਢੇ ਦਰਿਆਚ ਜਿਹੜਾ ਕਿ ਅਸਲ ਚ ਦਰਿਆ ਸੀ ਜੋ ਨਾ ਪਹਿਲੀ ਪਾਤਸ਼ਾਹੀ ਨੇ ਰੱਖਿਆ ਸੀ 60 ਕਰੋੜ ਲੀਟਰ ਪਾਣੀ ਪੈਂਦਾ ਜਿਹਦੇ ਚੋਂ 15 ਕਰੋੜ ਲੀਟਰ ਡਾਈੰਗ ਵਾਲਿਆਂ ਦਾ ਹੈ ਔਰ ਆਪਾਂ ਕੱਲ ਗੱਲ ਕਰ ਰਹੇ ਸੀ 1.5 ਕਰੋੜ ਲੀਟਰ ਦੀ ਔਰ ਬੁੱਡੇ ਦਰਿਆ ਆਰ ਗਿਆ ਹੋਰ ਕਿੰਨੇ ਦਰਿਆ ਨੇ ਸੰਘਿਆ ਵਾਲੀ ਸਟ੍ਰੇਨ ਐ ਇੱਧਰ ਹੰਸਲਾ ਨਦੀਆ ਹੋਰ ਕਿੰਨੇ ਦਰਿਆ ਨੇ ਸਾਡੇ ਕਿੰਨੇ ਥਾਵਾਂ ਤੇ ਫੈਕਟਰੀਆਂ ਰਿਵਰਸ ਬੋਰ ਕਰਕੇ ਪਾਣੀ ਅੰਦਰ ਪਾੜੀਆਂ ਨੇ ਸਾਰੇ ਪੰਜਾਬ ਦਾ ਪਾਣੀ ਦੂਸ਼ਿਤ ਹੋ ਚੁੱਕਿਆ ਹੈ ਇਹ ਰਾਜ ਸਭਾ ਚ ਵੀ ਰਿਪੋਰਟ ਪੇਸ਼ ਹੋ ਚੁੱਕੀ ਹੈ ਨਾ ਪੀਂਦੇ ਹੋਗੇ ਨਾ ਲਾਉਂਦੇ ਹੋਗੇ ਸੋ ਆਪਾਂ ਇੱਕ ਪਹਿਲੀ ਲੜਾਈ ਜਿੱਤੀ ਹੈ ਔਰ ਉਸ ਲੜਾਈ ਦੇ ਵਿੱਚ ਵੀ ਜੋ ਸਰਕਾਰ ਨੇ ਸਾਰੇ ਆਹਦੇ ਸਾਹਮਣੇ ਖੜ ਕੇ ਵਾਅਦੇ ਕੀਤੇ ਨੇ ਕਿ ਆ ਦੋ ਸਤਾਂ ਦਿਨਾਂ ਬਾਅਦ ਪਹਿਲਾ ਦੋ ਦਿਨਾਂ ਬਾਅਦ ਬੰਦ ਕਰਾਂਗੇ ਆਪਾਂ ਸਾਰੇ ਜਿੰਨੇ ਵੀ ਸੀਗੇ ਕੱਲ ਸ਼ਾਮਲ ਇਹਨੂੰ ਵਾਚ ਕਰਾਂਗੇ ਜੇ ਨਹੀਂ ਕਰਨਗੇ ਤਾਂ ਜਿਵੇਂ ਮੈਂ ਉੱਥੇ ਖੜ ਕੇ ਕਿਹਾ ਸੀ ਕਿ ਫੇਰ ਦੁਬਾਰਾ ਆਏ ਕਿਉਂਕਿ ਕਰਾਉਣਾ ਹੈ ਇਸ ਸਰਕਾਰ ਦੇ ਰਿਪਰੈਜ਼ੈਂਟੇਟਿਵ ਸੀ ਉਹ ਏਡੀਸੀ ਜਾਂ ਡੀਸੀਪੀ ਨਹੀਂ ਸੀਗੇ ਉਸ ਸਰਕਾਰ ਦੇ ਰਿਪਰੈਜ਼ੈਂਟੇਟਿਵ ਸੀ ਜਿੰਨੇ ਕਿ ਉਹ ਏਡੀਸੀ ਨੇ ਕਿਹਾ ਅਸੀਂ ਬੰਦ ਕਰਾਵਾਂਗੇ ਏਡੀਸੀ ਸਾਹਿਬ ਨੇ ਜਿਹੜਾ ਡੀਸੀਪੀ ਸਾਹਿਬ ਸੀ ਉਹਨਾਂ ਨੇ ਵਾਅਦਾ ਕੀਤਾ ਸੀ ਕਿ ਕੱਲ ਅੰਦੋਲਨ ਚ ਆਉਣ ਵਾਲੇ ਸਾਡੇ ਜਿੰਨੇ ਲੋਕ ਸੀ ਉਹਨਾਂ ਨਾਲ ਜੋ ਜ਼ਿਆਦਤੀਆਂ ਕੀਤੀਆਂ ਔਰ ਵੀਡੀਓ ਬਣੇ ਨੇ ਉਹਦੇ ਤੇ ਉਹ ਰਿਐਕਟ ਕਰਨਗੇ ਔਰ ਅਸੀਂ ਕਾਰਵਾਈ ਕਰਾਂਗੇ ਤੁਹਾਡੇ ਸਾਰਿਆਂ ਦੇ ਸਾਹਮਣੇ ਉਹਨਾਂ ਨੇ ਵਾਅਦਾ ਕੀਤਾ ਸੀ ਲੱਖੇ ਦੀ ਗੱਡੀ ਜੀ ਨੇ ਤੋੜੀ ਐ ਉਹਦਾ ਤਾਂ ਵੀਡੀਓ ਵੀ ਬਣਿਆ ਐ ਉਹਦੇ ਤੇ ਤੁਸੀਂ ਕੀ ਕਾਰਵਾਈ ਕਰਦੇ ਹੋ ਅਸੀਂ ਵੇਖ ਰਹੇ ਹਾਂ ਔਰ ਸਿਰਫ ਅਸੀਂ ਹੀ ਸਾਰਾ ਪੰਜਾਬ ਸਾਰੀ ਦੁਨੀਆ ਵੇਖ ਰਹੀ ਆ ਹਰ ਪੰਜਾਬੀ ਵੇਖ ਰਿਹਾ ਇਹ ਦੇਖਾਂਗੇ ਸਰਕਾਰ ਦੇ ਵੱਲੋਂ ਜੋ ਰਿਪਰੈਜ਼ੈਂਟੇਟਿਵਸ ਸੀ ਉਹ ਕਰਦੇ ਨੇ ਜਾਂ ਨਹੀਂ ਹੋਰ ਬੰਦਿਆਂ ਦਾ ਸਾਨੂੰ ਬਹੁਤ ਪਤਾ ਲੱਗਿਆ ਇਹ ਕਾਰਵਾਈ ਕਰਦੇ ਆ ਜਾਂ ਨਹੀਂ ਔਰ ਉਸ ਤੋਂ ਵੀ ਅਹਿਮ ਉਸ ਮੁੱਦੇ ਤੇ ਜੋ ਵਾਅਦਾ ਕੀਤਾ ਗਿਆ ਉਹ ਇਹ ਕਰਦੇ ਨੇ ਕਿ ਨਹੀਂ ਕਿਉਂਕਿ ਇਹ ਪਹਿਲੀ ਗੱਲ ਹੈ ਫਿਰ ਆ ਜਿਵੇਂ ਮੈਂ ਪਹਿਲਾਂ ਦੱਸ ਚੁੱਕਿਆ ਇੱਕ ਲੰਬੀ ਲੜਾਈ ਹੈ ਔਰ ਅਸੀਂ ਇੱਕ ਹੋਰ ਸੋਚ ਲਿਆ ਸਾਰਿਆਂ ਨੇ ਕਾਲੇ ਪਾਣੀ ਦੇ ਨਾਂ ਤੇ ਹੁਣ ਅਸੀਂ ਪੰਜਾਬ 'ਚ ਇੱਕ ਕੇਡਰ ਕ੍ਰੀਏਟ ਕਰਾਂਗੇ ਜਦੋਂ ਸਾਨੂੰ ਕੱਲ ਉੱਥੇ ਬੈਠਣ ਦੀ ਗੱਲ ਆਈ ਸੀ ਨਾ ਤਾਂ ਅਸੀਂ ਹੈਂਡੀਕੈਪ ਸੀ ਕਿਉਂਕਿ ਸਾਡੇ ਸਾਰੇ ਬੰਦੇ ਪੰਜਾਬ 'ਚ ਫੜਲੇ ਗਏ ਸੀ ਨਜ਼ਰਬੰਦ ਸੀ ਅਸੀਂ ਬੈਠਾਂਗੇ ਕਿੰਨੇ ਲੋਕਾਂ ਨਾਲ ਕੋਈ ਜਥੇਬੰਦੀਆਂ ਤਾਂ ਸਾਡੇ ਕੋਲੇ ਹੈ ਨਹੀਂ ਸੀ ਜਿੰਨਾਂ ਲਈ ਮੈਨੂੰ ਅਪੀਲ ਵੀ ਕਰਨੀ ਪਈ ਉੱਥੇ ਅਸੀਂ ਕਿੰਨੀ ਕੁ ਦੇਰ ਹੋਲਡ ਕਰ ਸਕਦੇ ਸੀ ਇਹ ਸਾਡੇ ਲਈ ਬਹੁਤ ਵੱਡੀ ਦਿੱਕਤ ਸੀ ਪਰ ਅਸੀਂ ਉਹ ਵੀ ਕੀਤਾ negotiation ਵੀ ਸਟਰੋਂਗਲੀ ਕੀਤੀਆਂ ਔਰ ਅਸੀਂ ਅਚੀਵ ਕਰਕੇ ਜੋ ਕਰਨਾ ਸੀ ਇਹਦੇ ਚ ਇੱਕ ਗੱਲ ਮੈਂ ਆਪਦੇ ਉਹਨਾਂ ਜੋਸ਼ ਵਾਲੇ ਨੌਜਵਾਨਾਂ ਦੀ ਜਾਂ ਉਹਨਾਂ ਸਾਡੇ ਬੰਦਿਆਂ ਦੀ ਕਰੂੰਗਾ ਕਰਮਠ ਯੋਧਿਆਂ ਦੀ ਜਿਹੜੇ ਕੱਲ ਆਏ ਸੀ ਉਹਨਾਂ ਚ ਕਈ ਮੇਰੇ ਨਾਲ ਨਾਰਾਜ਼ ਵੀ ਹੋ ਰਹੇ ਸੀ ਮੈਂ ਕਈਆਂ ਨੂੰ ਪੈ ਵੀ ਰਿਆ ਸੀ ਬੁਰੀ ਤਰ੍ਹਾਂ ਨਾਲ ਉਹ ਕਿਉਂ ਸੀ ਕਿਉਂਕਿ ਮੈਂ ਜਿਵੇਂ ਤੁਹਾਨੂੰ ਪਹਿਲੇ ਵੀਡੀਓਾਂ ਚ ਅਸੀਂ ਸਾਰੇ ਕਹਿ ਚੁੱਕੇ ਹਾਂ ਬਹੁਤ ਸਾਰੇ ਸਰਕਾਰੀ ਬੰਦੇ ਵੀ ਸੀ ਬਹੁਤ ਸਾਰੇ ਇੰਡਸਟਰੀ ਲਿਸਟਾਂ ਨੇ ਭੇਜੇ ਬੰਦੇ ਵੀ ਸੀ ਉਹ ਬੰਦੇ ਵੀ ਸੀ ਜੋ ਨਹੀਂ ਜਾ ਰਹੇ ਸੀ ਇਹ ਆਪਣੀ ਮੂਵਮੈਂਟ ਕਾਮਯਾਬ ਹੋ ਗਈ ਇਸ ਲਈ ਮੈਨੂੰ ਇਹ ਬਹੁਤ ਕੁਝ ਕਰਨਾ ਪੈ ਰਿਹਾ ਸੀ ਬਹੁਤ ਸਾਰੇ ਆਪਦੇ ਬੰਦਿਆਂ ਨਾਲ ਵੀ ਲੜਨਾ ਪੈ ਰਿਹਾ ਸੀ ਬਟ ਮੈਂ ਸਲਾਮ ਕਰਦਾ ਤੁਹਾਡੇ ਜੋਸ਼ ਨੂੰ ਔਰ ਨਾਲ ਅਸੀਂ ਜਿਹੜੀ ਕੋਸ਼ਿਸ਼ ਕਰ ਲਈ ਕਿ ਹੌਸ਼ ਨਾਲ ਤੁਹਾਨੂੰ ਕਾਬੂ ਕਰ ਲਈ ਗਏ ਉਹਦੀ ਵਜ੍ਹਾ ਸੀ ਸ਼ੇਰੋ ਜੇ ਆਪਾਂ ਕੱਲ ਜਾ ਕੇ ਉਹਨਾਂ ਦੇ ਦੋ ਚਾਰ ਬੈਰੀਕਡੇ ਹੋਰ ਤੋੜ ਦਿੰਦੇ ਅੱਗੇ ਜਾ ਕੇ ਉਹ ਸਾਨੂੰ ਦਿਸ ਦਸਾ ਜਾਂਦੇ ਬੰਦੇ ਮਾਰ ਦਿੰਦੇ ਲੜਾਈ ਹੋ ਜਾਂਦੀ ਹੋਣਾ ਕੀ ਸੀ ਅਸੀਂ ਤਾਂ ਅੰਦਰ ਹੋਈ ਜਾਣਾ ਸੀ ਕੋਈ ਮਸਲਾ ਨਹੀਂ ਸੀ ਅਸੀਂ ਤਾਂ ਰੈਡੀ ਸੀ ਹੋਰ ਕਿੰਨਿਆਂ ਤੇ ਕੇਸ ਬਣਨੇ ਸੀ ਔਰ ਇਹ ਮਸਲਾ ਹੀ ਵਯੋਜਨਾ ਸੀ ਜਿਉਂ ਕਿ ਬਹੁਤ ਲੋਕ ਚਾਹ ਰਹੇ ਸੀ ਆ ਅਸੀਂ ਅਚੀਵ ਕਰਨਾ ਸੀ ਇੱਥੇ ਲਈ ਮੈਂ ਖੜ ਕੇ ਉੱਥੇ ਪੁੱਛਿਆ ਸੀ ਕਿ ਦੱਸੋ ਆਪਾਂ ਚਾਹੁੰਦੇ ਕੀ ਐ ਆਪਾਂ ਦੋ ਚਾਰ ਬੈਰੀਕਟ ਤੋੜਾਂਗੇ ਦੋਕ ਬੰਦਿਆਂ ਦੇ ਥਪੜੇ ਮਾਰਾਂਗੇ ਵਾਟ ਵੀ ਦੇਵਾਂਗੇ ਕੇਸ ਬੁਆਲਾਂਗੇ ਕਾਲੇ ਪਾਣੀ ਆ ਹੀ ਚੱਲਦੇ ਰਹਿਣਗੇ ਜਿਵੇਂ ਕਿ 40 50 ਸਾਲਾਂ ਤੋਂ ਚੱਲਦੇ ਰਹੇ ਨੇ ਸੋ ਇਸ ਗੱਲ ਤੋਂ ਅੰਦਾਜ਼ਾ ਲਾਇਓ ਜੇ ਪਹਿਲੀ ਵਾਰੀ ਆਪਾਂ ਇੱਕ ਚੀਜ਼ ਕੀਤੀ ਵੀ ਆਪਦਾ ਜਹੋ ਜਲਾਲ ਵੀ ਵਖਾਇਆ ਤੋੜੇ ਨਾ ਬੈਰੀਕੇਟ ਲਾਲਿਆਂ ਜ਼ੋਰ ਇਹਨਾਂ ਨੇ ਕਿਹਾ ਜਿਨ੍ਹਾਂ ਵੱਡੇ ਅਫਸਰਾਂ ਨੇ ਚਿੜੀ ਨਹੀਂ ਫੜਕਣ ਦੇਵਾਂਗੇ ਚਿੜੀ ਛੱਡੋ ਕੀ ਕੋਈ ਕੁਝ ਫੜਕ ਗਿਆ ਤੇ ਕਰ ਵੀ ਦਿੱਤਾ ਔਰ ਕਰਵਾ ਵੀ ਲਿਆ ਕਿਉਂਕਿ ਤੁਸੀਂ ਨਾਲ ਸੀ ਲੋਕਾਂ ਦਾ ਰੋਹ ਨਾਲ ਸੀ ਲੋਕਾਂ ਦਾ ਜੋਸ਼ ਨਾਲ ਸੀ ਪਰ ਜੋਸ਼ ਦੇ ਨਾਲ ਨਾਲ ਆਪਾਂ ਸ਼ੇਰੋ ਹੋਸ਼ ਵੀ ਰੱਖਣਾ ਹੈ ਕੱਲ ਜੋ ਆਪਾਂ ਅਚੀਵ ਕਰਾਇਆ ਜੇ ਮੈਂ ਤੁਹਾਨੂੰ ਨਾ ਰੋਕਿਆ ਹੁੰਦਾ ਮੇਰੇ ਨਾਲ ਲੜੇ ਵੀ ਤੁਹਾਡੇ ਚ ਬਹੁਤ ਸਾਰੇ ਇੱਕ ਮੁੰਡੇ ਨੂੰ ਤਾਂ ਮੈਂ ਭੁੱਲਦਾ ਨਹੀਂ ਅੱਗੇ ਪੀਲੀ ਪਾਗ ਵਾਲਾ ਪੂਰਾ ਹਲਦੀ ਮੁੰਡਾ ਬੈਠਾ ਸੀ ਥੋਡੀ ਲੋੜ ਹੈ ਸ਼ੇਰੋ ਸਾਨੂੰ ਤੁਸੀਂ ਨਾਲ ਜੁੜੂਗੇ ਤਾਂ ਅਸੀਂ ਕੁਝ ਕਰ ਪਾਵਾਂਗੇ ਤੁਹਾਡੇ ਨਾਲ ਹੀ ਇਹ ਜਵਾਨੀ ਨਾਲ ਹੀ ਹੁੰਦਾ ਹੈ ਤਾਂ ਹੀ ਤਾਂ ਬਾਹਰ ਵਾਲਿਆਂ ਨੂੰ ਕਹਿੰਨੇ ਓਏ ਇੱਥੇ ਰੁਕੋ ਜੇ ਤੁਸੀਂ ਨੇ ਪਰ ਤੁਨੂੰ ਨਾਲ ਸੁਣੋ ਜਿਹੜਾ ਬੰਦਾ ਤੁਹਾਡੀ ਗੱਲ ਕਹਿ ਰਿਹਾ ਜਿਹਦੀ ਇਹ ਡਿਊਟੀ ਲੱਗੀ ਹੈ ਜਿਵੇਂ ਕਿ ਕੱਲ ਮੇਰੀ ਡਿਊਟੀ ਲੱਗੀ ਸੀ ਕੋਈ ਹੋਰ ਨਹੀਂ ਪਹੁੰਚ ਪਾਇਆ ਸੀ ਮੈਂ ਪਹੁੰਚ ਗਿਆ ਸੀ ਘਟ ਪਹੁੰਚੇ ਸੀ ਅਸੀਂ 2-3 ਜਣੇ ਇਕੱਠੇ ਹੋ ਗਏ ਸੀ ਜਿੱਥੋਂ ਅਸੀਂ ਸੋਚਿਆ ਸੀ ਇਕੱਠੇ ਐਂਟਰ ਕਰਾਂ ਫੋਰ ਨਹੀਂ ਪਹੁੰਚ ਪਾਇਆ ਸੀ ਮੈਂ ਜਿਸ ਕੀ ਰੱਤੇ ਕੁਝ ਹੋਰ ਪਹੁੰਚ ਗਿਆ ਸੀ ਸੋ ਅਸੀਂ ਆਪਣੀ ਡਿਊਟੀ ਨਿਭਾਈ ਹੈ ਉਹੀ ਅਸੀਂ ਨਹੀਂ ਕੀਤਾ ਤੁਸੀਂ ਕੀਤਾ ਹੋਣ ਮੇਰੀ ਗੋਮ ਮੇਰੀ ਬੇਨਤੀ ਹੈ ਕਿ ਇਸ ਪੂਰੇ ਪੜਾਵ ਤੋਂ ਇੱਕ ਗੱਲ ਸਮਝਿਓ ਜੇ ਕਿ ਆਪਾਂ ਜੋਸ਼ ਰੱਖਣਾ ਆਪਦਾ ਅਸੀਂ ਮਾਰਸ਼ਲ ਹੈਗੇ ਹਾਂ ਉਹ ਰੱਖਣਾ ਬਟ ਥੋੜੀ ਜੀ ਹੋਸ਼ ਵੀ ਰੱਖਣੀ ਹੈ ਕੰਟਰੋਲ 'ਚ ਵੀ ਰਹਿਣਾ ਹੈ ਜ਼ਾਬਤੇ 'ਚ ਵੀ ਰਹਿਣਾ ਹੈ ਤਾਂ ਹੀ ਆਪਾਂ ਕੁਝ ਅਚੀਵ ਕਰ ਪਾਈਏ ਔਰ ਅੱਗੇ ਕਰਾਂਗੇ ਜੇ ਓਟੀ ਜੀ ਲੜਾਈ ਜਿੱਤੀ ਹੈ ਕਿੰਨਾ ਕੁਝ ਹੈ ਕਰਨ ਵਾਲਾ ਪਾਣੀਆਂ ਤੇ ਤੇ ਜੇ ਆਪਾਂ ਇਹਨੂੰ ਪਹਿਲੀਆਂ ਚੀਜ਼ ਮੈਨੂੰ ਮੁੰਡੇ ਨੇ ਕਿਹਾ ਮੈਨੂੰ ਗੁੱਸਾ ਆ ਰਿਹਾ ਹੈ ਕਰ ਕੀ ਰਹਿਣੇ ਹਾਂ ਮੈਂ ਇਹਦੇ ਚ ਇੱਕ ਪ੍ਰੋਟੈਸਟ ਦੀ ਗੱਲ ਕਹੂੰਗਾ ਮੇਰੇ ਕੋਲ ਇੱਕ ਵੀਡੀਓ ਵੀ ਆਇਆ ਹੈ ਵੀਡੀਓ ਤਾਂ ਬਹੁਤ ਆਏ ਨੇ ਪਰ ਮੈਂ ਇੱਕ ਸ਼ੇਅਰ ਕਰੂੰਗਾ ਪੁਲਿਸ ਦੀਆਂ ਗੱਡੀਆਂ ਕੈਂਟਰਾਂ ਦੇ ਅੱਗੇ ਪਿੱਛੇ ਨੇ ਉਹਦੇ ਵਿੱਚ ਪ੍ਰਵਾਸੀ ਬਾਏ ਹੋਏ ਨੇ ਵਿਚਾਰੇ ਉਹਨਾਂ ਨੂੰ ਵੀ ਨਹੀਂ ਪਤਾ ਕਿ ਕਿਉਂ ਲੈ ਕੇ ਜਾ ਰਹੇ ਨੇ ਨਵੇਂ ਕੱਪੜੇ ਪੁਆਏ ਨੇ ਇੰਡਸਟਰੀ ਕਿਹੜੀ ਦੇ ਉਹ ਲਿਖਿਆ ਹੋਇਆ ਔਰ ਉਹਨਾਂ ਨੂੰ ਪੁਲਿਸ ਇੱਕ ਕੈਂਟਰ ਵਿੱਚੇ ਫਿਰ ਇੱਕ ਪਿੱਛੇ ਗੱਡੀਆਂ ਲੱਗੀਆਂ ਨੇ ਔਰ ਉੱਥੇ ਲੈ ਕੇ ਜਾ ਰਹੀਆਂ ਨੇ ਜਿੱਥੇ ਉਹ ਸਾਡਾ ਇੰਤਜ਼ਾਰ ਕਰ ਰਹੀ ਸੀ ਉੱਥੇ ਉਹਨਾਂ ਨੂੰ ਪੜਕਾਇਆ ਜਾ ਰਿਹਾ ਹੈ ਕਾਰਪਟ ਵੀ ਸ਼ੇ ਹੋਏ ਨੇ ਉੱਤੇ ਵੀ ਡੈਕੋਰੇਸ਼ਨ ਹੈ ਐਡਾ ਕਿਹੜਾ ਵਿਆਹ ਸੀ ਬਈ ਪੂੜੀਆਂ ਛੋਲੇ ਖਵਾਏ ਜਾ ਰਹੇ ਨੇ ਮਤਲਬ ਤੁਸੀਂ ਚਾਹ ਰਹੇ ਸੀ ਟਕਰਾਵ ਹੋਵੇ ਔਰ ਜੇ ਟਕਰਾਵ ਹੁੰਦਾ ਫਰਦਾਂ ਕੀ ਨਾ ਹੋਣਾਂ ਸੀ ਫੈਕਟਰੀਆਂ ਵਾਲਿਆਂ ਨੇ ਵੀ ਆਪ ਦਾ ਕੰਮ ਕਰੀ ਜਾਣਾ ਸੀ ਜੋ ਨਹੀਂ ਚਾਰੇ ਸੀ ਇਹ ਮੋਰਚਾ ਕਾਮਯਾਬ ਹੋ ਵੀ ਉਹਨਾਂ ਦੀ ਵੀ ਬੱਲੇ ਬੱਲੇ ਤੇ ਆਪਣਾ ਅੰਦੋਲਨ ਹੈ ਬਾਈ ਉਹਨਾਂ ਨੇ ਕੁਟਕੁਟ ਖਾ ਲੈਣੀ ਸੀ ਜਿਹੜੇ ਇਕੱਠੇ ਹੋਏ ਸੀ ਤੇ ਸਾਡੇ ਮੁੰਡਿਆਂ ਨੇ ਜੇਲ ਚਲੇ ਜਾਣਾ ਸੀ ਇਹ ਤੋਂ ਅੰਦਾਜ਼ਾ ਲਾਓ ਇਹ ਕਿਵੇਂ ਸਾਡੇ ਅੰਦੋਲਨਾਂ ਦਾ ਸਤਿਆਨਾਸ਼ ਕੀਤਾ ਜਾਂਦਾ ਸੋ ਜਾਗਦੇ ਚ ਰਹਿਣਾ ਆਪਦੇ ਬੰਦਿਆਂ ਦੀ ਅਸੀਂ ਥੋੜੇ ਚੋਈਆਂ ਯਾਰ ਅਸੀਂ ਕੁਛ ਨਹੀਂਗੇ ਤੁਸੀਂ ਤੁਸੀਂ ਹੋ ਔਰ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸ ਦਿਆਂ ਦਸਵੀਂ ਪਾਸ਼ਾਹੀ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਸਭ ਤੋਂ ਔਖਾ ਸਮਾਂ ਸੀ ਅਸੀਂ ਕਾਮਯਾਬ ਪਤਾ ਕਿਵੇਂ ਹੋਏ ਸੀ ਸ਼ੇਰੋ ਅਸੀਂ ਉਹਦੋਂ ਤੂੰ ਤੂੰ ਵਾਲੇ ਸੀ ਤੂੰ ਤੂੰ ਵਾਲੇ ਦੀ ਕੀ ਮਤਲਬ ਹੋਇਆ ਕਿ ਅਸੀਂ ਕਹਿੰਨੇ ਆ ਤੂੰ ਬਣ ਜਿਵੇਂ ਨਵਾਬ ਕਪੂਰ ਸਿੰਘ ਉਹਨਾਂ ਨੂੰ ਨਵਾਬੀ ਕਿਵੇਂ ਮਿਲੀ ਸੀ ਤੁਹਾਨੂੰ ਪਤਾ ਹੈ ਨਾ ਜੋ ਨਵਾਬੀ ਆਫਰ ਹੋਈ ਸੀ ਤਾਂ ਕੌਮ ਨਹੀਂ ਕਹ ਮੈਂ ਨਹੀਂ ਬਣਾ ਇਹਨੂੰ ਬਣਾਓ ਇਹਨੂੰ ਬਣਾਓ ਇਹਨੂੰ ਬਣਾਓ ਫਾਈਨਲੀ ਪੂਰੀ ਕੌਮ ਨੇ ਡਿਸਾਈਡ ਕੀਤਾ ਕਪੂਰ ਸਿੰਘ ਜੀ ਨੂੰ ਬਣਾਓ ਜਿਹੜੇ ਕਿ ਉਦੋਂ ਬਹੁਤ ਮਤਲਬ ਉਹ ਜਥਿਆਂ ਦੇ ਉੱਪਰਲੀ ਗੱਤੀ ਚ ਨਹੀਂ ਸੀਗੇ ਔਰ ਉਹਨਾਂ ਨੇ ਬਣਾਤਾ ਸੋ ਅਸੀਂ ਤੂੰ ਤੂੰ ਵਾਲੇ ਸੀ ਹੁਣ ਅਸੀਂ ਮੈਂ ਮੈਂ ਵਾਲੇ ਕਿਉਂ ਹੁਣ ਤਾਂ ਅਸੀਂ ਇੱਥੋਂ ਤੱਕ ਮਤਲਬ ਆਈ ਐਮ ਸੌਰੀ ਕੈਮਰਾ ਕਿਤੇ ਹੋਵੇ ਅਸੀਂ ਕੈਮਰੇ ਦੇ ਅੱਗੇ ਖੜਨ ਲਈ ਲੜ ਪੈਨੇ ਆ ਮਾਈਕ ਤੇ ਬੋਲਣ ਲਈ ਲੜ ਪੈਨੇ ਆ ਇਹ ਦੇ ਚੋ ਨਿਕਲੋ ਸ਼ੇਰੋ ਇਹਦੇ ਨਾਲ ਹਾਸਲ ਕੁਝ ਨਹੀਂ ਹੋਣਾ ਅਸੀਂ ਇੱਕ ਅਜੀਬ ਤਰ੍ਹਾਂ ਦੇ ਲੋਕ ਬਣ ਕੇ ਰਹਿ ਜਾਗੇ ਔਰ ਇਹ ਖੁਸ਼ ਹੁੰਦੇ ਨੇ ਸਾਨੂੰ ਬਣਾਉਣ ਵਾਲੇ ਔਰ ਇੱਕ ਹੋਰ ਗੱਲ ਯਾਦ ਰੱਖਿਓ ਜੀ ਇਸ ਲੜਾਈ ਨਾਲ ਸਾਡਾ ਨੁਕਸਾਨ ਕੀ ਹੁੰਦਾ ਹੈ ਇਹ ਜਿਹੜੀਆਂ ਸਰਕਾਰਾਂ ਨੇ ਨਾ ਸਾਡੀ ਲੜਾਈ ਸਰਕਾਰਾਂ ਨਾਲ ਹੈ ਕਿਉਂਕਿ ਇਹ ਕਾਲੇ ਪਾਣੀ ਕੀ ਨੇ ਕੀਤੇ ਆ ਫੈਕਟਰੀ ਵਾਲਿਆਂ ਨੇ ਮੰਨ ਲਈ ਗੱਲ ਇਹਨਾਂ ਨੂੰ ਪਰミਸ਼ਨ ਗਏ ਨੇ ਦਿੱਤੀ ਹੈ ਸਰਕਾਰ ਨੇ ਇਹਨਾਂ ਦਾ ਸਨਰਖਣ ਮਤਲਬ ਇਹਨਾਂ ਨੂੰ ਹਿਫਾਜ਼ਤ ਕੌਣ ਦੇ ਰਿਹਾ ਹੈ ਸਰਕਾਰ ਆ ਜਿਵੇਂ ਮੈਂ ਵੀਡੀਓ ਵੀ ਪਾਉਂਗਾ ਤਾਂ ਸਾਡੀ ਲੜਾਈ ਉਹਨਾਂ ਪ੍ਰਵਾਸੀਆਂ ਨਾਲ ਨਹੀਂ ਸਰਕਾਰ ਨਾਲ ਆਪਾਂ ਇਸ ਗੱਲ ਦਾ ਧਿਆਨ ਰੱਖਿਓ ਜੇ ਕਿਉਂਕਿ ਇਹ ਵੀ ਇੱਕ ਮੁੱਦਾ ਹੈ ਸਾਡਾ ਅਸੀਂ ਕਿਉਂ ਹਿਮਾਚਲ ਵਾਲਾ ਕਾਨੂੰਨ کہہ ਰਹੇ ਹਾਂ ਇੱਥੇ ਬਾਹਰ ਵਾਲਿਆਂ ਨੂੰ ਜ਼ਮੀਨ ਨਾ ਮਿਲੇ ਇਨਾਂ ਦੀ ਜਿਹੜੀ origignal verification ਹੈ ਇਹਨਾਂ ਦੇ origignal document ਦੀ ਹੋਵੇ ਇੱਥੇ ਕੋਈ ਇਹਨਾਂ ਦਾ document ਨਾ ਬਣਾਇਆ ਜਾਵੇ ਕਿਉਂ ਕਹਿ ਰਹੇ ਹੈ ਪੰਜਾਬੀਅਤ ਲਈ ਕਿਉਂ ਕਹਿ ਰਹੇ ਹੋ ਪੰਜਾਬੀਅਤ ਲਈ 1966 ਚ ਜੋ ਸੂਬਾ ਬਣਿਆ ਜਿਹਦੇ ਲਈ ਇੰਨੀਆਂ ਕੁਰਬਾਨੀਆਂ ਹੋਈਆਂ ਯਾਦ ਹੈ ਨਾ ਫੈਰੂਮਾਨ ਸਾਹਿਬ ਕਿਵੇਂ ਬਹਿ ਕੇ ਵਰਤ ਤੇ ਆਪ ਦੀ ਜਾਨ ਦਿੱਤੀ ਸੀ ਤੇ ਹੋਰ ਕਿੰਨੇ ਲੋਕਾਂ ਨੇ ਡਾਂਗਾ ਖਾਂਦਿਆ ਸੀ ਕਿਉਂ ਕਿਉਂਕਿ ਉਹ ਖਿੱਤਾ ਮਿਲੇ ਜਿੱਥੇ ਪੰਜਾਬੀਅਤ ਦਾ ਬੋਲਬਾਲਾ ਹੋਵੇ ਸਾਡੀ ਕੌਮ ਦੀਆਂ ਗੱਲਾਂ ਦਾ ਧਿਆਨ ਰੱਖਿਆ ਜਾਵੇ ਕੀ ਇਹ ਹੁਣ ਫੇਰ ਸਾਨੂੰ ਮੈਜੋਰਿਟੀ ਤੋਂ ਮਾਈਨੋਰਿਟੀ ਬਣਾ ਦੇਣਗੇ ਇਹ ਬੰਦੇ ਆ ਕੇ ਵਸ ਜਾਣਗੇ ਜਿਹੜੇ ਸਾਡੀ ਆਲੋਚਨਾ ਕਰਦੇ ਨੇ ਸਪੈਸ਼ਲੀ ਮੇਰੀ ਪਿਆਰੇ ਤਾਂ ਸਮਝਦਾਰ ਸੀਗੇ ਕੀੜੀਆਂ ਗੱਲਾਂ ਤੇ ਲੱਗ ਗਏ ਨੇ ਓਏ 50 ਲੱਖ ਬੰਦਾ ਤਾਂ ਤੁਸੀਂ ਮੰਨ ਚੁੱਕੇ ਹੋ ਸਾਡੀ ਆਲੋਚਨਾਵਾਲੇ 40 ਲੱਖ ਕਹਿ ਚੁੱਕੇ ਨੇ 50 ਲੱਖ ਬੰਦਾ 3 ਕਰੋੜ ਦੇ ਵਿੱਚ ਬਾਹਰ 라ਜੇ ਇੰਨਾ ਸੂਬਾ ਹੈ ਤੇ 3 ਕਰੋੜ ਪੋਪੂਲੇਸ਼ਨ ਹੈ ਅਗੇ ਜੀ ਆਪਣੇ ਵੀ ਬਾਹਰ ਗਏ ਆ ਸਾਰੇ ਆ ਕੈਨੇਡਾ ਦਾ ਬਹੁਤ ਰੌਲਾ ਨਾ ਕਿ ਇਹ ਤਾਂ ਬਸ ਸਾਰੇ ਪੰਜਾਬੀ ਸਰਦਾਰ ਆ ਗਏ ਇੱਥੇ 8 ਲੱਖ ਪਪੂਲੇਸ਼ਨ ਹੈ ਸਾਡੀ 8 ਲੱਖ ਇਹ ਹਿੰਦੁਸਤਾਨ ਨਾਲੋਂ ਤਿੰਨ ਗੁਣਾ ਵੱਡਾ ਹੈ ਸੋਚ ਲਓ ਇਨੇ ਜਾਇ ਤੂੰ ਥੋੜੇ ਜੇ ਬਸ ਇਹਦੇ ਆਸ-ਪਾਸ ਅਮਰੀਕਾ ਚ ਹੈ ਔਰ ਅਮਰੀਕਾ ਦੀ ਪਪੂਲੇਸ਼ਨ ਕਿੰਨੀ ਹੈ 35 ਤੋਂ ਸ਼ਾਇਦ ਉੱਤੇ ਹੈ 35 ਕਰੋੜ ਤੋਂ ਉੱਤੇ ਹੈ ਜਿੰਨੇ ਪੰਜਾਬੀ ਨੇ ਸਾਰੀ ਦੁਨੀਆ ਚ ਇਕੱਠੇ ਕਰ ਲੋ ਆ 50 ਲੱਖੀ ਬੰਦੇ ਤੇ ਸਾਡੇ ਐਡੇ ਇੱਕ ਸੂਬੇ ਚ ਇਸ ਪਾਪੂਲੇਸ਼ਨ ਚ ਹਜਿਆਂ ਦੇ ਇੰਨੇ ਸਿਰਫ ਆਂਦੇ ਸਿਰਫ ਉਹ ਸਿਰਫ ਪਰਸੈਂਟੇਜ ਗੱਢ ਲੋ ਕਿੰਨੀ ਹੈ ਥੈਟਸ ਵਾਈ ਵੀ ਸੇ ਕਿ ਇੱਥੇ ਨਾ ਦੀ ਵੋਟ ਨਹੀਂ ਮਰਨੀ ਚਾਹੀਦੀ ਰਾਸ਼ਨ ਕਾਰਡ ਇਥੋਂ ਦਾ ਨਹੀਂ ਆਧਾਰ ਕਾਰਡ ਇਥੋਂ ਦਾ ਨਹੀਂ ਜੋ ਤੁਹਾਡੇ ਡੋਮੇਨ ਚ ਹੈ ਉਹ ਤੁਸੀਂ ਕਰੋ ਪੰਜਾਬ ਗਵਰਨਮੈਂਟ ਵਾਲੇ ਜੋ ਇਲੈਕਸ਼ਨ ਕਮਿਸ਼ਨ ਦੇ ਆ ਉਹਨਾਂ ਰეკਮੈਂਡੇਸ਼ਨ ਭੇਜੋ ਜੋ ਸੈਂਟਰ ਨੂੰ ਕਹਿਣ ਵਾਲੀ ਗੱਲ ਹੈ ਉਹ ਸੈਂਟਰ ਨੂੰ ਕਹੋ ਬਟੇ ਪੰਜਾਬ ਛੋਊਗਾ ਇੱਥੇ ਪੰਜਾਬੀਆਂ ਨੂੰ ਰਿਜ਼ਰਵੇਸ਼ਨ ਮਿਲਣੀ ਚਾਹੀਦੀ ਹੈ ਨੌਕਰੀਆਂ 'ਚ ਔਰ ਬਹੁਤ ਸਾਰੀਆਂ ਨੌਕਰੀਆਂ ਪੰਜਾਬੀ ਪੜ੍ਹਨ ਨਾਲ ਜੋੜੀਆਂ ਜਾਣੀਆਂ ਚਾਹੀਦੀਆਂ ਨੇ ਕੋਈ ਪ੍ਰਾਪਰਟੀ ਇੱਥੇ ਨਾ ਖਰੀਦਣ ਬਾਹਰਲੇ ਐਜੀਆਂ ਹੋਰ ਬਹੁਤ ਸਾਰੀਆਂ ਗੱਲਾਂ ਹੈ ਕਿਉਂਕਿ 15 ਪਿਛਲੇ ਮਹੀਨੇ ਦੀ 15 ਤੋਂ ਲੈ ਕੇ ਇਸ ਮਹੀਨੇ ਦੀ 15 ਤੱਕ ਦਾ ਟਾਈਮ ਲਿਆ ਸੀ ਸਾਡੀ ਐਡਮਿਨਿਸਟ੍ਰੇਸ਼ਨ ਦੇ ਰਿਪਰੈਜ਼ੈਂਟੇਟਿਵ ਨੇ ਜਦੋਂ ਆ ਕੁੰਬੜਾ ਕਾਂਡ ਹੋਇਆ ਸੀ ਕਿ ਅਸੀਂ ਉੱਤੇ ਬਹਿ ਕੇ ਉਹਨਾਂ ਨੂੰ ਇਨਸਾਫ ਦਵਾਇਆ ਸੀ ਜਿਹਦੇ ਚ ਇੱਕ 달ਿਤ ਫੈਮਿਲੀ ਵੀ ਸੀ 1 ਪੰਦ ਇੱਕ ਮਹੀਨੇ ਦਾ ਟਾਈਮ ਲਿਆ ਸੀ ਸਾਡੇ ਕੋਲੋਂ ਔਰ ਵੀਡੀਓ ਚ ਰਿਕਾਰਡਡ ਆ ਉਹ ਗੱਲਾਂ ਤੇ ਜੇ ਇਹਨਾਂ ਨੇ ਉਦੋਂ ਤੱਕ ਉਹ ਸਾਰੀਆਂ ਮੰਗਾਂ ਜੋ ਮੰਨ ਕੇ ਗਈ ਸੀ ਕਿ ਸਾਨੂੰ ਇਹਨਾਂ ਪ੍ਰੋਸੈਸ ਚਾਹੀਦਾ ਹੈ ਟਾਈਮ ਚਾਹੀਦਾ ਉਸ ਪ੍ਰੋਸੈਸ ਨੂੰ ਪੂਰਾ ਕਰਨ ਲਈ ਨਹੀਂ ਕੀਤਾ ਤਾਂ 15 ਤਰੀਕ ਨੂੰ ਤੁਹਾਡੇ ਸਾਹਮਣੇ ਉਸ ਬਾਰੇ ਇੱਕ ਲੰਬੀ ਚੌੜੀ ਗੱਲ ਲੈ ਕੇ ਆਵਾਂਗੇ। ਔਰ ਖਾਸਕਰ ਉਹਨਾਂ ਵਿਚਾਰੇ ਪਰਵਾਰਾਂ ਨੂੰ 25-25 ਲੱਖ ਰੁਪਇਆ ਜੋ ਸੀਐਮ ਰਲੀਫ ਫੰਡ ਚੋਂ ਮਿਲਣਾ ਸੀ ਜੇ ਉਹ ਵੀ ਨਹੀਂ ਮਿਲਦਾ ਤਾਂ ਉਹਦੀ ਵੀ ਗੱਲ ਕਰਾਂਗੇ। ਸੋ ਮੇਰੀ ਸਿਰਫ ਤੁਹਾਨੂੰ ਇੱਕ ਬੇਨਤੀ ਹੈ ਕਿ ਆਪਣੀਆਂ ਲੜਾਈਆਂ ਕਿਸੇ ਵੀ ਹੋਰ ਫਿਰਕੇ ਨਾਲ ਨਹੀਂ ਲਿੰਗੀਆਂ। ਆਪਣੀਆਂ ਲੜਾਈਆਂ ਸਰਕਾਰ ਨਾਲ ਨਹੀਂ। ਔਰ ਇੱਕ ਮੁੱਠ ਹੋ ਕੇ ਇੱਕ ਜਾਬਤੇ ਚ ਰਹਿਕ ਕਿਉਂਕਿ ਸ਼ੁਰੂ ਲੜਾਈ ਇੱਕ ਟਾਈਮ ਤੇ ਤਲਵਾਰਾਂ ਦੀ ਸੀ ਫਿਰ ਆਪਾਂ ਬੰਦੂਖਾਂ ਵਾਲੀ ਲੜਾਈ ਵੀ ਲੜੀ ਐ ਹੁਣ ਆਪਾਂ ਸਿਰਾਂ ਵਾਲੀ ਲੜਾਈ ਲੜਨਾ ਐ ਸਿਰਾਂ ਵਾਲੀ ਮੀਂਹਕ ਸਿਰਾਂ ਦੀ ਗਿਣਤੀ ਵਧਾ ਕੇ ਜੋ ਇੱਕ ਸਿਸਟਮ ਆ ਉਹਦੇ ਵਿੱਚ ਆਪਦੀਆਂ ਮੰਗਾਂ ਮਨਵਾਉਣੀਆਂ ਉਹਦੇ ਕੁਝ ਤਰੀਕੇ ਨਹੀਂ ਕਿਉਂਕਿ ਆਪਾਂ ਹੁਣ ਹੋਰ ਨੁਕਸਾਨ ਨਹੀਂ ਕਰਾ ਸਕਦੇ ਆਪ ਦਾ ਕਿੰਨੇ ਕ ਬੱਚੇ ਨੇ ਸਾਡੇ ਬਾਹਰ ਚਲੇ ਗਏ ਇੱਥੇ ਕੀ ਹਾਲ ਐ ਜਗ੍ਹਾ ਖਾਲੀ ਹੋਊਗੀ ਤਾਂ ਕੋਈ ਭਰੂਗਾ ਹੀ ਇਹ ਮੇਰੀ ਉਹਨਾਂ ਨੂੰ ਵੀ ਬੇਨਤੀ ਕੇ ਇੱਥੇ ਰੋ ਤੁਸ ਮੇਰੀ ਬੇਨਤੀ ਹੈ ਕਿ ਲੜਨ ਨਾ ਔਰ ਜਦੋਂ ਕਿਸੇ ਕਾਲ ਨੂੰ ਦਈਏ ਜਾਤੇ ਚ ਰਹਿਣਾ ਔਰ ਤੁਸੀਂ ਆਉਣਾ ਹੈ ਤੁਹਾਡੇ ਬਿਨਾ ਅਸੀਂ ਚਵਾਨੀ ਦੇ ਨਹੀਂ ਤੁਹਾਡੇ ਨਾਲ ਹੀ ਅਸੀਂ ਹਾਂ ਹਾਂ ਜੇ ਕਿਸੇ ਨੂੰ ਪੂਰੇ ਅੰਦ ਕੱਲ ਦੇ ਦਿਨ ਦੇ ਵਿੱਚ ਮੈਥੋਂ ਕੁਛ ਮਾੜਾ ਚੰਗਾ ਬੋਲਿਆ ਹੋਵੇ ਮੈਂ ਉਹਦੀ ਮਾਫੀ ਮੰਗਦਾ ਹਾਂ ਪਰ ਤੁਸੀਂ ਉਹਨਾਂ ਹਾਲਾਤਾਂ ਨੂੰ ਵੇਖਿਆ ਉੱਥੇ ਕੀ ਕੋਸ਼ਿਸ਼ ਸੀਗਾ ਮੈਨੂੰ ਹਰ ਤਰ੍ਹਾਂ ਦੀ ਗੱਲ ਕਰਨੀ ਪੈ ਰਹੀ ਸੀ ਔਰ ਨਾਲ ਨਾਲ ਉਹਨੂੰ ਬੈਲੈਂਸ ਵੀ ਕਰਨਾ ਪੈ ਰਿਹਾ ਸੀ ਔਰ ਬਹੁਤ ਸਾਰੀਆਂ ਚੀਜ਼ਾਂ ਮੇਰੀਆਂ ਅੱਖਾਂ ਦੇ ਸਾਹਮਣੇ ਨਜ਼ਰ ਆ ਰਹੀਆਂ ਸੀ ਗਲਤ ਹੋ ਰਹੀਆਂ ਔਰ ਬਹੁਤ ਸਾਰੀਆਂ ਇਮੋਸ਼ਨ ਚੋਕੇ ਗਲਤ ਹੋ ਰਹੀਆਂ ਔਰ ਬਹੁਤ ਸੋਰੀਆਂ ਜਾਨ ਬੁਝ ਕੇ ਗਲਤ ਕੀਤੀਆਂ ਜਾ ਰਹੀਆਂ ਸੀ ਸੋ ਉਹਨਾਂ ਦੋਨਾਂ ਗੱਲਾਂ ਨੂੰ ਮੈਨੂੰ ਸੰਭਾਲਣਾ ਸੀ ਕਿਉਂਕਿ ਮੈਂ ਹੀ ਸੀ ਉੱਤੇ ਮੇਰੇ ਨਾਲ ਬਸ ਇੱਕ ਡੋਰ ਸਾਫ ਸੀ ਜਾਂ ਇੱਕ ਦੋ ਬੰਦੇ ਹੋਰ ਸੀਗੇ ਬਾਕੀ ਸਾਡੀ ਟੀਮ ਸਾਰੀ ਫੜੀ ਗਈ ਸੀ ਸੋ ਉਹਦੇ ਲਈ ਜੇ ਕਿਸੇ ਨੂੰ ਮੁੰਡਾ ਚੰਗਾ ਬੋਲਿਆ ਗਿਆ ਹੋਵੇ ਆਮ ਰੀਅਲੀ ਸੌਰੀ ਆਈ ਟ੍ਰਾਈ ਮਾਈ ਬੈਸਟ ਕਿ ਮੈਂ ਕੁਝ ਚੰਗਾ ਕਰ ਪਾਵਾਂ ਔਰ ਆਪਾਂ ਗੱਲ ਕੀਤਾ ਹੈ ਕੁਛ ਐਚੀਵ ਜਿਹੜੀਆਂ ਗੱਲਾਂ ਆਪਾਂ ਕਰਾ ਗੀ ਜੇ ਕਿਤੇ ਉਹ ਨਾ ਹੁੰਦੀਆਂ ਔਰ ਕੁਝ ਹੋਰ ਹੋ ਜਾਂਦਾ ਤੁਹਾਨੂੰ ਮੈਂ ਦੱਸ ਚੁੱਕਿਆ ਕੀ ਹੁੰਦਾ ਸੋ ਇਸ ਲੜਾਈਆਂ ਨੂੰ ਆਪਾਂ ਅੱਗੇ ਲੈ ਕੇ ਜਾਣਾ ਹੈ ਬਹੁਤ ਹੀ ਤੁਹਾਡੀ ਮਿਹਰਬਾਨੀ ਬਲਕੇ ਜਿੱਤ ਤੁਹਾਡੀ ਹੈ ਸਾਡੀ ਨਹੀਂ ਸੋ ਇਸੇ ਤਰ੍ਹਾਂ ਸਾਥ ਦਿਓ ਜੇ ਹੁਣ ਆਪਾਂ ਕਾਲੇ ਪਾਣੀ ਦੇ ਨਾਂ ਤੇ ਇੱਕ ਕੇਡਰ ਵੀ ਕ੍ਰੀਏਟ ਕਰਾਂਗੇ ਸਾਰੇ ਪੰਜਾਬ 'ਚ ਤਾਂ ਜੋ ਅਸੀਂ ਹੈਂਡੀਕੈਪ ਨਾ ਹੋ ਜਾਈਏ ਜੇ ਸਾਨੂੰ ਕਿਤੇ ਤਰਨਾ ਰੌਣਾ ਪੈਣਾ ਅਸੀਂ ਲੋਕਾਂ ਦੀਆਂ ਟਰਾਲੀਆਂ ਨਾਲ ਕਹਿੰਦੇ ਫਿਰੀਏ ਔਰ ਉਹ ਆਉਣ ਜਾਂ ਨਾਉਣ ਉਹਨਾਂ ਦੇ ਰਹਿਮੋ ਕਰਨ ਤੇ ਆਪਾਂ ਨਹੀਂ ਰਹਿਣਾ ਹੋਂ। ਕੰਨ ਆ ਪਵਿ ਚੁਕੇ। ਉੱਥੇ ਮੈਨੂੰ ਡਰ ਲੱਗ ਰਿਹਾ ਸੀ ਕਿ ਹੋਲਡ ਕਿਵੇਂ ਕਰਾਂਗੇ ਚੀਜ਼ਾਂ। ਬੰਦੇ ਵੀ ਬੜੇ ਦੂਰੋਂ ਦੂਰੋਂ ਆਏ ਸੀ ਘੱਟ ਵੀ ਰਹੇ ਸੀ ਔਰ ਪਈ ਬੜੀ ਸਮਝ ਨਹੀਂ ਆਉਦੀ ਸਾਡੀ ਸਰਕਾਰ ਦੀ। ਮਤਲਬ ਮੇਨ ਰੋਡਸ ਨਹੀਂ ਲਿੰਕ ਰੋਡਾਂ ਤੇ ਮੋਰਚੇ ਆਹ ਸੌਰੀ ਮੋਰਚੇ ਕਹਿ ਰਹੇ ਆ ਕਿ ਬੈਰੀਕੇਡ ਸਖਤ ਚੈਕਿੰਗ ਪਿੰਡਾਂ ਚ ਕਰੋ ਚੱਕਲੇ ਮੁੰਡੇ ਬੰਦੇ ਜਿਹੜੇ ਪਿੰਡਾਂ 'ਚ ਅਸੀਂ ਜਾ ਕੇ ਬੋਲੇ ਮੈਂ ਤੇ ਲੱਖਾ ਉੱਥੇ ਦਾ ਪਹਿਲਾਂ ਹੀ ਪੁਲਿਸ ਬਿਠਾਤੀ ਕਿੰਨੇ ਪਿੰਡਾਂ ਦੇ ਗੁਰਦੁਆਰਾ ਸਾਹਿਬ 'ਚ ਬਣਾਤੀ ਕਿ ਅਨਾਉਂਸਮੈਂਟ ਨਾ ਹੋ ਸਕੇ ਅਵਾਾ ਤੁਹਾਡੇ ਅਸੀਂ ਕੀ ਕਰ ਰਹੇ ਹਾਂ ਡਾਕੂ ਆਂ ਡਰੱਗ ਵਾਲੇ ਆਂ ਬਗਾਵਤ ਕਰ ਰਹੇ ਆਂ ਔਰ ਹਿਫਾਜ਼ਤ ਕਿੰਨਾਂ ਨੂੰ ਦੇ ਰਹੇ ਆਂ ਆ ਮੈਂ ਵੀਡੀਓ ਪਾਉਂਗਾ ਵੇਖ ਲਿਓ ਜੀ ਕਿੰਨਾਂ ਨੂੰ ਹਿਫਾਜ਼ਤ ਦਿੱਤੀ ਜਾ ਰਹੀ ਐ ਕਾਰਪਟ ਵਿਛਾਏ ਜਾ ਰਹੇ ਨੇ ਸੋ ਇਹਨਾਂ ਨੇ ਜੋ ਜੋ ਤੁਹਾਡੇ ਸਾਹਮਣੇ ਕਿਹਾ ਉਹ ਪੂਰਾ ਕਿਵੇਂ ਹੁੰਦਾ ਹੈ ਔਰ ਉਸ ਤੋਂ ਵੀ ਇਹ ਚਿਹਰੇ ਪਛਾਣਨਾ ਸਿੱਖੋ ਹਣ ਤੁਹਾਡੇ ਨਾਲ ਕੌਣ ਤੁਹਾਨੂੰ ਜੋਸ਼ ਫਾਲਤੂ ਦਾ ਦਵਾ ਕੇ ਜਾਂ ਵਰਗਲਾ ਕੇ ਗਲਤ ਪਾਸੇ ਲੈ ਜਾਣਾ ਚਾਹੁੰਦਾ ਤੁਹਾਡਾ ਜੋਸ਼ ਚਾਹੀਦਾ ਹੈ ਲੇਕਿਨ ਹੋਸ਼ ਦੇ ਨਾਲ ਛੇਰੋ ਅਸੀਂ ਕੁਝ ਨਹੀਂ ਲੈਣਾ ਮੇਰੀ ਸਿਰਫ ਇੱਕੋ ਗੱਲ ਸੀ ਅਸੀਂ ਜੂਝਦਾ ਪੰਜਾਬ ਵੇਲੇ ਵੀ ਇਹੀ ਗੱਲਾਂ ਕੀਤੀਆਂ ਅਸੀਂ 31 ਮੁੱਦੇ ਲੈ ਕੇ ਆਏ ਸੀ ਤੁਹਾਡੇ ਸਾਹਮਣੇ ਕਿ ਮੁੱਦਿਆਂ ਤੇ ਰਾਜਨੀਤੀ ਹੋਵੇ ਮੁਧਿਆ ਤੇ ਸਰਕਾਰ ਬਣੇ ਨਹੀਂ ਤਾਂ ਆ ਸਰਕਾਰ ਜੋ ਕਰ ਰਹੀ ਹੈ ਨਾ ਇਹੋ ਜਿਹਾ ਕੁਸ਼ੀ ਹੁੰਦਾ ਪੌਣੇ 4 ਲੱਖ ਕਰੋੜ ਸਾਡੇ ਸਿਰ ਕਰਜ਼ਾ ਹੈ 1.5 ਲੱਖ ਕਰੋੜ ਸਾਡੀ ਇਨਕਮ ਹੈ ਪਿਛਲੀ ਵਾਰੀ ਇਹਨਾਂ ਨੇ ਕਰਜ਼ 18% ਤੇ ਲਿਆ ਕੀ ਹੋਇਆ ਅੱਗੇ ਜਾ ਕੇ ਕਿੱਥੋਂ ਤਨਖਾਹਾਂ ਦੇ ਪੈਸੇ ਹੋਣਗੇ ਕਿੱਧਰ ਕਿੱਧਰ ਜਾਊਗਾ ਪੰਜਾਬ ਸੋ ਸੋਚਿਆ ਕਰੋ ਜਦੋਂ ਵੋਟ ਪਾਓ ਮੁੱਦਿਆਂ ਤੇ ਵੋਟ ਪਾਓ ਮੁੱਦਿਆਂ ਤੇ ਅੰਦੋਲਨ ਕਰੋ ਸੋ ਮੇਰੀ ਇੱਕੋ ਬੇਨਤੀ ਹੈ ਇਹਨਾਂ ਗੱਲਾਂ ਤੇ ਅਮਲ ਕਰਿਓ ਜੀ ਮੈਂ ਕਿਹਾ ਤੁਹਾਡੀ ਥੈਂਕਸ ਕਰਦੇ ਆ ਤੁਹਾਨੂੰ ਪ੍ਰਭੂ ਕਹਦੇ ਆ ਦਿਲੋਂ ਕਿ ਤੁਹਾਡੇ ਬਿਨਾ ਅਸੀਂ ਕੁਝ ਨਹੀਂ ਗਏ ਬੰਦਾ ਚੰਗਾ ਹੋਵੇ ਤਾਂ ਮਾਫ ਕਰਿਓ ਜੀ ਹੁਣ ਤੁਸੀਂ ਨਾਲ ਖੜਿਓ ਜੇ ਸਾਡੇ ਤਾਂ ਹੀ ਆਪਾਂ ਇਹ ਚੀਜ਼ਾਂ ਅਗਲੇ ਵੀ ਮੁੱਦੇ ਮਨਾ ਪਾਵਾਂਗੇ